ਡਾਕਟਰ ਬਜਾਜ, ਜਿਹੜੀਆਂ iron ਲੈਵਲਸ ਨੂੰ ਲੈ ਕੇ ਨਵੀਆਂ ਗਾਈਡਲਾਈਨਸ ਆਈਆਂ ਨੇ ਪ੍ਰੋਵਿੰਸ਼ੀਅਲ, ਉਹਨਾਂ ਬਾਰੇ ਸਾਨੂੰ ਦੱਸੋ।
iron ਦੀ ਜਿਹੜੀ ਫੈਰਿਟਿਨ ਇੱਕ ਨੰਬਰ ਹੁੰਦਾ ਜਿਹੜਾ iron ਦਾ ਸਟੇਟਸ ਦੱਸਦਾ, ਉਹਦੀ ਲਿਮਿਟ ਪਹਿਲਾਂ ਦਸ ਤੋਂ ਪੰਦਰਾਂ ਹੁੰਦੀ ਸੀ, ਮਾਈਕਰੋਗ੍ਰਾਮ ਹੁੰਦੀ ਸੀ ਯੂਨਿਟਸ, ਤੇ ਉਹ ਹੁਣ ਪ੍ਰੋਵਿੰਸ਼ਲੀ ਵਧਾ ਕੇ ਉਹਨੂੰ ਤੀਹ ਕਰਤਾ for adults and twenty for children, ਤੇ ਬੱਚਿਆਂ ਲਈ ਵੀਹ ਤੇ ਐਡਲਟਸ ਲਈ ਤੀਹ।
ਕੀ ਫਰਕ ਪਏਗਾ ਇਹਦੇ ਨਾਲ?
ਜਦੋਂ ਵੀ ਅਸੀਂ ਕੋਈ ਵੀ ਟੈਸਟ ਦੀ ਲਿਮਿਟ ਵਧਾਉਂਦੇ ਆ, ਘਟਾਉਂਦੇ ਆ, ਤੇ ਉਹਦੇ ਨਾਲ ਜਿਹੜਾ ਕੈਪਚਰ ਰੇਟ ਹੁੰਦਾ ਉਹ ਵੱਧ ਜਾਂਦਾ। ਤੇ ਜਿਹੜਾ ਬੰਦਾ ਪਹਿਲਾਂ ਜਿਹਦਾ ਲੈਟਸ ਸੇ ਕਿ ਕਿਸੇ ਦਾ ਫੈਰਿਟਿਨ ਵੀਹ ਸੀਗਾ, ਉਹਨੂੰ ਅਸੀਂ ਨਾਰਮਲ ਕਹਿ ਕੇ ਫਿਰ ਅੱਗੇ ਹੋਰ ਉਹਦੇ ਦੇ ਲਈ ਨਾ ਤੇ ਅਸੀਂ ਚੈੱਕ ਕਰਨੇ ਆ, ਨਾ ਫਿਰ ਉਹਨਾਂ ਨੂੰ ਕੋਈ iron ਦੀ ਸਪਲੀਮੈਂਟੇਸ਼ਨ ਯਾਨੀ iron ਦੀ ਖੁਰਾਕ ਦਿੰਦੇ ਆ। ਪਰ ਹੁਣ ਕਿਉਂਕਿ ਇਹ ਲਿਮਿਟ ਵਧਾਤੀ ਹੈ, ਤੇ ਜੇ ਹੁਣ ਕਿਸੇ ਦਾ ਵੀਹ ਆਉਂਦਾ ਹੈ ਫੈਰਿਟਿਨ ਦਾ ਨੰਬਰ, ਤੇ ਫਿਰ ਉਹਨਾਂ ਨੂੰ ਇਨਵੈਸਟੀਗੇਸ਼ਨ ਦੀ ਵੀ ਲੋੜ ਹੁੰਦੀ ਹੈ, ਕਿਉਂ ਹੈਗੀ ਘਾਟ, ਕੋਈ ਉਹਨਾਂ ਨੂੰ ਬਿਮਾਰੀ ਹੈਗੀ ਹੈ, ਕੋਈ ਸੀਰੀਅਸ ਚੀਜ਼ ਹੈਗੀ ਹੈ, ਤੇ ਦੂਸਰਾ ਉਹਦਾ ਟਰੀਟਮੈਂਟ ਵੀ ਹੋਣਾ, ਕਿਉਂਕਿ ਹੁਣ ਇਹ ਨੰਬਰ ਘੱਟ ਹੈਗਾ ਤੇ ਫਿਰ ਟਰੀਟਮੈਂਟ ਕਰਕੇ, ਕਿਉਂਕਿ iron ਦੀ ਜਿਹੜੀ ਡੈਫੀਸ਼ੀਐਂਸੀ ਜਾਂ ਘਾਟ ਹੁੰਦੀ ਉਹਦੇ ਨਾਲ ਬਹੁਤ ਕੁਝ ਸਿੰਪਟਮਸ ਹੁੰਦੇ ਨੇ, ਜਿਸ ਤਰ੍ਹਾਂ ਥਕਾਨ ਜਿਹੀ ਰਹਿੰਦੀ ਹੈ, ਫੋਕਸ ਕਰਨਾ ਔਖਾ ਹੋ ਜਾਂਦਾ ਹੈ, ਕਨਸੈਂਟਰੇਸ਼ਨ ਔਖੀ ਹੋ ਜਾਂਦੀ ਹੈ, ਸਾਹ ਚੜ੍ਹ ਸਕਦਾ ਹੈ, ਹਾਰਟ ਰੇਟ ਵੱਧ ਜਾਂਦੀ ਹੈ, ਤੇ ਬਹੁਤ ਕੁਝ ਡਿਪਰੈਸ਼ਨ ਹੋ ਸਕਦਾ ਤੇ ਬਹੁਤ ਕੁਝ ਹੋ ਸਕਦਾ। ਤੇ ਉਸ ਕਰਕੇ ਇਸ ਲਿਮਿਟ ਨੂੰ ਥੱਲੇ ਵਧਾ ਕੇ ਇਹਨੂੰ ਅਸੀਂ ਕੈਪਚਰ ਰੇਟ ਵਧਾਤੀ ਹੈ। ਅਸੀਂ ਮੋਰ ਐਂਡ ਮੋਰ ਲੋਕਾਂ ਜਿਹੜੇ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੀ ਹੈ ਪ੍ਰੋਬਲਮ, ਉਹਨਾਂ ਨੂੰ ਹੁਣ ਅਸੀਂ ਕੈਚ ਕਰ ਸਕਦੇ ਹਾਂ।
ਔਰਤਾਂ ਵਿੱਚ ਕਹਿ ਲਓ ਜਾਂ ਟੀਨੇਜਰ ਲੜਕੀਆਂ ਵਿੱਚ ਜਿਹੜੀ iron ਦੇ ਲੈਵਲਸ ਹੁੰਦੇ ਆ, ਉਹ ਕਿੱਥੇ ਕੁ ਤੱਕ ਹੋਣੇ ਚਾਹੀਦੇ ਆ ਤੇ ਕਿਸ ਤਰ੍ਹਾਂ ਫਰਕ ਹੁੰਦਾ ਉਹਨਾਂ ਵਿੱਚ?
ਹੁਣ ਤਾਂ ਨਵੀਂ ਗਾਈਡਲਾਈਨ ਦੇ ਮੁਤਾਬਿਕ ਤਾਂ ਉਹਨਾਂ ਦਾ ਤੀਹ ਹੋਣਾ ਚਾਹੀਦਾ ਫੈਰਿਟਿਨ, ਬਟ ਅਕਸਰ ਦੇਖਿਆ ਗਿਆ ਕਿ ਸਾਡੀ ਲਾਈਕ ਟੀਨੇਜ ਗਰਲਸ ਵਿੱਚ ਮੈਂਸਟਰੂਅਲ ਬਲੱਡ ਲਾਸ ਜਿਹੜਾ ਹਰ ਮੰਥ ਹੁੰਦਾ ਹੈ ਤੇ ਕਿਸੇ ਕਿਸੇ ਨੂੰ ਵੱਧ ਵੀ ਹੁੰਦਾ, ਉਹਦੇ ਕਰਕੇ ਉਹਨਾਂ ਦੇ iron ਦੇ ਨੰਬਰ ਬਹੁਤ ਥੱਲੇ ਚਲੇ ਜਾਂਦੇ ਨੇ। ਤੇ ਸਪੈਸ਼ਲੀ ਸਾਊਥ ਏਸ਼ੀਅਨ ਕਮਿਊਨਿਟੀ 'ਚ, ਕਿਉਂਕਿ ਸਾਡੇ ਮੋਸਟਲੀ ਲੋਕੀ ਬਹੁਤ ਸਾਰੇ ਵੈਜੀਟੇਰੀਅਨਸ ਹੁੰਦੇ ਨੇ ਤੇ ਉਹਨਾਂ ਨੂੰ iron proper ਮਿਲਦਾ ਨਹੀਂ, ਤੇ ਉਸ ਕਰਕੇ ਉਹਨਾਂ ਦੇ ਵਿੱਚ iron ਦੀ ਘਾਟ ਅਕਸਰ ਦੇਖੀ ਜਾਂਦੀ ਹੈ ਜਿਹੜੇ ਟੀਨ ਏਜ 'ਤੇ ਹੁੰਦੇ ਨੇ ਜਾਂ ਮੈਂਸਟਰੂਏਟਿੰਗ ਏਜ 'ਤੇ ਹੁੰਦੇ ਨੇ।
ਸੋ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਵਿਮਨ, ਮੇਲਸ ਤੇ ਫੀਮੇਲਸ ਦੇ ਵਿੱਚ then iron ਦਾ ਜਿਹੜਾ ਕੰਜ਼ੰਪਸ਼ਨ ਹੈ, ਉਹਦਾ ਫਰਕ ਹੁੰਦਾ ਹੋਏਗਾ ਫਿਰ?
ਹਾਂਜੀ, ਕਿਉਂਕਿ ਹਰ ਮੰਥ ਤੁਸੀਂ ਇਹਨੂੰ ਸਮਝ ਲਿਓ ਕਿ ਬਲੱਡ ਲਾਸ ਹੋਣਾ ਹੀ ਹੈ ਤੇ ਉਹਨੂੰ ਡਾਇਟ ਦੇ ਨਾਲ ਉਹਨੂੰ ਰਿਕਵਰ ਕਰਨਾ ਹੁੰਦਾ। ਤੇ ਜੇ ਸਪੈਸ਼ਲੀ ਅਗਰ ਵੈਜੀਟੇਰੀਅਨ ਹੋਏ ਬੰਦਾ ਤੇ ਹਰ ਮਹੀਨੇ ਉਹਦਾ ਬਲੱਡ ਲਾਸ ਵੀ ਹੁੰਦਾ, ਤੇ ਫਿਰ ਉਹਨਾਂ ਨੂੰ iron ਦੀ ਘਾਟ ਹੋ ਸਕਦੀ ਹੈ। ਤੇ ਵਿਮਨ ਨੂੰ ਵੱਧ ਖਾਣਾ ਚਾਹੀਦਾ iron, ਤਾਂ ਕਿ ਉਹਨਾਂ ਦਾ ਜਿਹੜਾ ਵੀ ਲਾਸ ਹੈਗਾ ਮੈਂਸਟਰੂਅਲ ਲਾਸ ਮਹੀਨੇ ਦਾ, ਉਹ ਰਿਕਵਰ ਹੋ ਜਾਵੇ। ਤੇ ਐਕਚੁਅਲੀ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਜੇ ਕੋਈ ਮੈਂਸਟਰੂਏਟਿੰਗ ਫੀਮੇਲ ਯਾਨੀ ਯੰਗ ਫੀਮੇਲ ਦਾ iron ਘੱਟ ਹੁੰਦਾ ਹੈ, ਮ, ਬਹੁਤ ਅਕਸਰ ਮੋਸਟਲੀ ਉਹ ਹੁੰਦਾ ਕਿ ਉਹਨਾਂ ਦੇ ਬਲੱਡ ਲਾਸ ਹੈਗਾ ਮੈਂਸਟਰੂਅਲ ਪੀਰੀਅਡ ਦਾ, ਤੇ ਜੇ ਉਹ ਕੰਟਰੋਲ 'ਚ ਨਹੀਂ ਆਉਂਦਾ ਤੇ ਫਿਰ ਹੋਰ ਚੀਜ਼ਾਂ ਵੀ ਚੈੱਕ ਹੁੰਦੀਆਂ, ਸਟਮਕ ਚੈੱਕ ਹੁੰਦਾ ਜਿਹੜਾ ਮੈਂ ਕਰਨਾ, ਸਟਮਕ, ਕੋਲੋਨੋਸਕੋਪੀ, ਐਂਡੋਸਕੋਪੀ, ਇਹ ਸਾਰੇ ਟੈਸਟ ਹੁੰਦੇ ਨੇ। ਪਰ ਜੇ ਕਿਸੇ ਮੇਲ ਵਿੱਚ, ਐਡਲਟ ਮੇਲ ਵਿੱਚ iron ਦੀ ਘਾਟ ਹੁੰਦੀ ਹੈ, ਉਹਨੂੰ ਅਸੀਂ ਕਦੀ ਵੀ ਨਾਰਮਲ ਨਹੀਂ ਮੰਨਦੇ। ਉਹਦਾ ਮਤਲਬ ਹੈ ਕਿ ਕੋਈ ਨਾ ਕੋਈ ਬਿਮਾਰੀ ਹੋ ਸਕਦੀ ਹੈ, ਕੋਈ ਅ, ਜਿਸ ਤਰ੍ਹਾਂ ਹੁੰਦੀ ਹੈ ਸੀਲੀਅਕ ਡਿਜ਼ੀਜ਼, ਜਿਹੜਾ ਗਲੂਟਨ ਦਾ ਇਸ਼ੂ ਹੈ, ਉਹ ਹੋ ਸਕਦੀ ਹੈ, ਅ, ਪੇਟ 'ਚ ਅਲਸਰ ਹੋ ਸਕਦਾ ਹੈ, ਇੰਟੈਸਟਾਈਨ 'ਚ ਸੋਜ ਹੋ ਸਕਦੀ ਹੈ, ਕੈਂਸਰ ਹੋ ਸਕਦਾ ਹੈ। ਤੇ ਇਸ ਕਰਕੇ ਜਿਹੜੇ ਮੇਲਸ ਹੁੰਦੇ ਨੇ ਐਡਲਟਸ, ਉਹਨਾਂ ਦੇ ਵਿੱਚ iron ਦੀ ਘਾਟ ਨੂੰ ਹਮੇਸ਼ਾ ਹੀ ਚੈੱਕ ਕੀਤਾ ਜਾਂਦਾ ਹੈ। ਵਿਮਨ ਵਿੱਚ ਦੇਖਿਆ ਜਾਂਦਾ ਜੇ ਉਹਨਾਂ ਦੇ ਪੀਰੀਅਡਸ ਹੈਵੀ ਹੈਗੇ ਨੇ, ਉਹਨਾਂ ਨੂੰ iron ਦੀ ਅ, ਖੁਰਾਕ ਦੇ ਕੇ, ਫਿਰ ਉਹਨਾਂ ਦੇ ਪੀਰੀਅਡਸ ਤੇ ਕੰਟਰੋਲ ਕਰਕੇ, ਜੇ ਫਿਰ ਵੀ ਨਹੀਂ ਕੰਟਰੋਲ ਹੁੰਦਾ ਤਾਂ ਫਿਰ ਉਹਨਾਂ ਨੂੰ ਵੀ ਸਟਮਕ ਦੇ ਤੇ ਹੋਰ ਚੀਜ਼ਾਂ ਦੀ ਚੈੱਕ ਲੋੜ ਹੁੰਦੀ ਹੈ।
iron ਲੈਵਲਸ ਨੂੰ ਮੇਨਟੇਨ ਕਰਨ ਦੇ ਲਈ ਸਾਨੂੰ ਰੋਜ਼ਾਨਾ ਲਾਈਫ 'ਚ ਕੀ ਕਰਨਾ ਚਾਹੀਦਾ ਹੈ?
iron ਲੈਵਲਸ ਨੂੰ ਮੇਨਟੇਨ ਕਰਨ ਲਈ ਤੁਹਾਡੀ ਡਾਈਟ ਵਧੀਆ ਹੋਣੀ ਚਾਹੀਦੀ ਹੈ। ਡਾਈਟ ਦੇ ਬਹੁਤ ਧਿਆਨ ਰੱਖਣਾ ਚਾਹੀਦਾ, ਸਪੈਸ਼ਲੀ ਵੈਜੀਟੇਰੀਅਨਸ ਨੂੰ, ਕਿਉਂਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਵੈਜੀਟੇਰੀਅਨ ਸੋਰਸਸ ਹੁੰਦੇ ਨੇ iron ਦੇ, ਉਹ iron ਬੜਾ ਟਾਈਟਲੀ ਬਾਉਂਡ ਹੁੰਦਾ ਸਬਜ਼ੀਆਂ ਵਿੱਚ, ਤੇ ਉਹਨਾਂ ਮੋਸਟਲੀ ਹੁੰਦਾ ਵੈਜ ਪੱਤਿਆਂ ਵਿੱਚ ਹੁੰਦਾ, ਜਿਸ ਤਰ੍ਹਾਂ ਪਾਲਕ ਹੁੰਦਾ ਹੈ, ਤੇ ਇਹਨਾਂ ਦੇ ਵਿੱਚ ਹੁੰਦਾ, ਬੜਾ ਟਾਈਟਲੀ ਬਾਉਂਡ ਹੁੰਦਾ, ਉਹਨੂੰ ਉਹ ਪ੍ਰੋਪਰ ਕਦੀ ਕਦੀ ਅਬਜ਼ੌਰਬ ਨਹੀਂ ਹੁੰਦਾ। ਤੇ ਜਿਹੜੇ ਵੈਜੀਟੇਰੀਅਨ ਨੇ, ਉਹਨਾਂ ਦਾ ਸਪੈਸ਼ਲੀ iron ਦੇ ਨੰਬਰਸ ਉਹਨਾਂ ਦੇ ਚੈੱਕ ਹੋਣੇ ਚਾਹੀਦੇ ਨੇ। ਜੇ ਉਹਨਾਂ ਨੂੰ ਘਾਟ ਹੈਗੀ ਹੈ ਤੇ ਉਹਨਾਂ ਨੂੰ ਖੁਰਾਕ ਦੇ ਕੇ, ਯਾਨੀ ਦਵਾਈ ਦੇ ਨਾਲ, iron ਦੀ ਸਪਲੀਮੈਂਟ ਦੇ ਨਾਲ ਉਹਨਾਂ ਨੂੰ ਟਰੀਟ ਕਰਨਾ ਚਾਹੀਦਾ ਹੈ।